ਥਾਣਾ ਰੰਗੜ ਨੰਗਲ ਬਟਾਲਾ ਦੀ ਹਦੂਦ ਅੰਦਰ ਪੁਲਿਸ ਨਾਲ ਹੋਏ ਮੁਕਾਬਲੇ ਦੌਰਾਨ ਇੱਕ ਗੈਂਗਸਟਰ ਦੇ ਮਾਰੇ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ, ਪੁਲਿਸ ਪਾਰਟੀ ਨੇ ਨਾਕੇ ਦੌਰਾਨ ਮੋਟਰਸਾਈਕਲ ਸਵਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਸੀ ਤੇ ਉਸਨੇ ਮੋਟਰਸਾਈਕਲ ਸੁੱਟ ਕੇ ਪੁਲਿਸ ਤੇ ਹੀ ਫਾਇਰਿੰਗ ਕਰਦੇ ਹੋਏ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਨੇ ਤੁਰੰਤ ਹੀ ਉਸ ਦਾ ਪਿੱਛਾ ਕੀਤਾ ਅਤੇ ਗੋਲੀਬਾਰੀ ਦੇ ਦੌਰਾਨ ਦੋਸ਼ੀ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਦੇ ਲਈ ਬਟਾਲਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਤੇ ਆਪਰੇਸ਼ਨ ਦੌਰਾਨ ਗੋਲੀ ਲੱਗਣ ਕਾਰਨ ਇੱਕ ਪੁਲਿਸ ਮੁਲਾਜ਼ਮ ਵੀ ਜਿਹੜਾ ਉਹ ਜ਼ਖਮੀ ਹੋ ਗਿਆ, ਪਰ ਸੁਰੱਖਿਆ ਪੱਖੋਂ ਪੁਲਿਸ ਵੱਲੋਂ ਉਸ ਦੀ ਪਹਿਚਾਣ ਜਿਹੜੀ ਹੈ ਉਜਾਗਰ ਨਹੀਂ ਕੀਤੀ ਜਾ ਰਹੀ। ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਵੀ ਚੱਲ ਰਿਹਾ ਹੈ। ਤੇ ਜੇਕਰ ਅਸੀਂ ਗੱਲ ਕਰੀਏ ਮਾਰੇ ਗਏ ਗੈਂਗਸਟਰ ਦੀ ਪਹਿਚਾਣ ਦੀ, ਤਾਂ ਰਣਜੀਤ ਸਿੰਘ ਉਰਫ ਰਾਣਾ ਪੁੱਤਰ ਮਲਕੀਤ ਸਿੰਘ ਵਾਸੀ ਪਿੰਡ ਮਾੜੀ ਕਲਾਂ ਜ਼ਿਲ੍ਹਾ ਮਜੀਠਾ ਅੰਮ੍ਰਿਤਸਰ ਵਜੋਂ ਹੋਈ ਹੈ ਤੇ ਉਹ ਕਈ ਮਾਮਲਿਆਂ ਦੇ ਵਿੱਚ ਲੋੜੀਂਦਾ ਵੀ ਸੀ ਤੇ ਸਰਪੰਚੀ ਚੋਣਾਂ ਦੌਰਾਨ ਤਰਨਤਾਰਨ ਵਿਖੇ ਸਰਪੰਚ ਦੀ ਹੱਤਿਆ ਦਾ ਮਾਮਲਾ ਜਿਹੜਾ ਹੈ ਉਸ ਤੇ ਦਰਜ ਕੀਤਾ ਗਿਆ ਸੀ, ਜਦਕਿ ਹਰੀਕੇ ਦੇ ਕਮਿਸ਼ਨ ਏਜੰਟ ਰਾਮ ਗੋਪਾਲ ਦੇ ਕਤਲ ਵਿੱਚ ਵੀ ਸ਼ਾਮਿਲ ਹੋਣ ਦੇ ਦੋਸ਼ ਇਸ ਦੋਸ਼ੀ ਖਿਲਾਫ ਜਿਹੜੇ ਨੇ ਉਹ ਲੱਗੇ ਨੇ ਤੇ ਕੇਸ ਜਿਹੜਾ ਉਹ ਦਰਜ ਕੀਤਾ ਗਿਆ ਤੇ ਨਾਲ ਹੀ ਜਲੰਧਰ ਵਿਖੇ ਉਸ ਦੇ ਖਿਲਾਫ ਇੱਕ ਮਾਮਲਾ ਦਰਜ ਹੋਣ ਦੀ ਗੱਲ ਕਹੀ ਜਾ ਰਹੀ ਹੈ। ਰਣਜੀਤ ਸਿੰਘ ਨੂੰ ਬਦਨਾਮ ਅਪਰਾਧੀਆਂ ਪ੍ਰਭ ਦਾਸੂਵਾਲ ਅਤੇ ਬਲਵਿੰਦਰ ਟੋਨੀ ਬੱਲ ਅਤੇ ਮਨ ਘਨਸ਼ਾਮਪੁਰਾ ਨਾਮਕ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਰਣਜੀਤ ਸਿੰਘ ਨੂੰ ਉਸ ਦਾ ਜਿਹੜਾ ਹੈ ਸੱਜਾ ਹੱਥ ਮੰਨਿਆ ਜਾ ਰਿਹਾ ਹੈ, ਸੱਜਾ ਹੱਥ ਉਸ ਨੂੰ ਮੰਨਿਆ ਜਾ ਰਿਹਾ ਹੈ ਤੇ ਉੱਥੇ ਹੀ ਉਸਨੇ ਇਹਨਾਂ ਗੈਂਗਸਟਰਾਂ ਦੀਆਂ ਹਦਾਇਤਾਂ ਤਹਿਤ ਜਿਹੜੀ ਹੈ ਸਰਗਰਮੀ ਦੇ ਨਾਲ ਅਪਰਾਧ ਜਿਹੜੇ ਨੇ ਉਹ ਕੀਤੇ ਨੇ।
ਅੱਜ ਫਿਰ ਬਟਾਲਾ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ। ਅੱਜ ਸ਼ਾਮ ਦੀ ਹੀ ਇਨਫੋਰਮੇਸ਼ਨ ਸੀ ਬਟਾਲਾ ਪੁਲਿਸ ਕੋ ਕਿ ਸ਼ੱਕੀ ਬੰਦੇ ਇੱਥੇ ਏਰੀਏ ਵਿੱਚ ਹੈ ਔਰ ਕੋਈ ਵਾਰਦਾਤ ਵੀ ਕਰ ਸਕਦੇ ਆ। ਉਸ ਸੰਬੰਧ ਦੇ ਵਿੱਚ ਸਪੈਸ਼ਲ ਨਾਕਾਬੰਦੀ ਵੀ ਕੀਤੀ ਗਈ ਸੀਗੀ।
ਭਾਈ ਮਾਈਕ ਥੋੜ੍ਹਾ ਕਰੋ, ਆਵਾਜ਼ ਘੱਟ ਆਉਂਦੀ।
ਇਸੇ ਦੌਰਾਨ ਨਾਕੇ ਤੇ ਮੋਟਰਸਾਈਕਲ ਤੇ ਜਿਹੜਾ ਵਿਅਕਤੀ ਆ ਰਹੇ ਸੀ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਸਾਈਡ ਤੇ ਮੋਟਰਸਾਈਕਲ ਕਰਕੇ ਉੱਥੋਂ ਸੁੱਟ ਕੇ ਭੱਜ ਗਏ। ਜਦੋਂ ਸਾਡੀ ਪੁਲਿਸ ਪਾਰਟੀ ਵੀ ਪਿੱਛੇ ਭੱਜੀ, ਇਹਨਾਂ ਨੇ ਫਾਇਰਿੰਗ ਕੀਤੀ ਔਰ ਥੋੜ੍ਹੀ ਦੇਰ ਫਾਇਰਿੰਗ ਦੋਨਾਂ ਦੀ ਆਪਸ ਵਿੱਚ ਹੁੰਦੀ ਰਹੀ ਜੀ। ਤੇ ਜਦੋਂ ਫਾਇਰਿੰਗ ਰੁਕ ਗਈ, ਫਿਰ ਪੁਲਿਸ ਨੇ ਸਰਚ ਵੀ ਕੀਤਾ ਤੇ ਇੱਕ ਬੰਦਾ ਉੱਥੇ ਜ਼ਖਮੀ ਸੀਗਾ, ਉਹਨੂੰ ਲੈ ਕੇ ਹਸਪੀਟਲ ਪਹੁੰਚੇ। ਇੱਥੇ ਉਹਨਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ ਦੀ ਡੈਥ ਹੋ ਚੁੱਕੀ ਆ ਉਹਦੀ। ਇੱਕ ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ। ਜਿਹੜਾ ਇਹ ਸੀਗਾ ਜਿਹਦੀ ਕ੍ਰਿਮੀਨਲ ਨੂੰ ਲੈ ਕੇ ਆਇਆ, ਜਿਹਨੇ ਪੁਲਿਸ 'ਤੇ ਫਾਇਰਿੰਗ ਕੀਤੀ ਸੀ, ਇਹਦੇ ਫੋਨ ਵਿੱਚੋਂ ਹੀ ਇਹਦਾ ਆਧਾਰ ਕਾਰਡ ਇੱਕ ਮਿਲਿਆ, ਜਿੱਥੋਂ ਇਹਦੀ ਆਇਡੈਂਟੀਫਿਕੇਸ਼ਨ ਹੋਈ ਆ। ਇਹ ਰਣਜੀਤ ਸਿੰਘ ਹੈ ਜੀ, ਇਹ ਮਰੜੀ ਦਾ ਰਹਿਣ ਵਾਲਾ ਆ ਔਰ ਇਹ ਦੋ ਮਰਡਰ ਕੇਸਿਸ 'ਚ ਤਰਨਤਾਰਨ ਪੁਲਿਸ ਨੂੰ ਵਾਂਟਡ ਆ। ਇੱਕ ਸਰਪੰਚ ਤੇ ਕਤਲ ਹੋਇਆ ਸੀਗਾ ਇਲੈਕਸ਼ਨ ਦੇ ਦੌਰਾਨ ਤਰਨਤਾਰਨ ਦੇ ਵਿੱਚ, ਔਰ ਇੱਕ ਜਿਹੜਾ 12 ਤਰੀਕ ਨੂੰ ਮਰਡਰ ਹੋਇਆ ਹਰੀਕੇ, ਉਹਦੇ ਵਿੱਚ ਜਿਹੜਾ ਮੇਨ ਸ਼ੂਟਰ ਸੀ ਉਹ ਇਸੇ ਪਿੰਡ ਦਾ ਹੀ ਸੀਗਾ ਜੀ, ਜਿਹੜਾ ਉੱਥੇ ਜ਼ਖਮੀ ਵੀ ਹੋਇਆ ਹੈ। ਤੇ ਉਹਦੇ 'ਚ ਵੀ ਇਹ ਨਾਮਜ਼ਦ ਹੈ ਕਿ ਇਹਨੇ ਹੀ ਮੁੰਡੇ ਭੇਜ ਕੇ ਉਹ ਕਤਲ ਕਰਵਾਇਆ ਸੀਗਾ ਜੀ। ਤੇ ਇੱਕ ਹੋਰ ਇੱਥੇ ਜੋ ਪਾਇਸ ਵਿੱਚ ਚੈੱਕ ਕੀਤਾ, ਇਹਦਾ ਪੁਰਾਣਾ ਕੇਸ ਜਲੰਧਰ ਵੀ ਇੱਥੇ ਇੱਕ ਦਰਜ ਹੈ ਜੀ। ਇੱਕ 9 mm ਦਾ ਗਲੌਕ ਪਿਸਟਲ ਮੌਕੇ ਤੇ ਮਿਲਿਆ ਤੇ ਇਹ ਹੈ ਜੀ ਮੌਕੇ ਤੇ ਸਰ।
ਸਰ, ਇਹ ਕਿੰਨੇ ਲੋਕ ਸਨ?
ਹਾਂਜੀ, ਇਹ ਜਿਹੜਾ ਗੈਂਗਸਟਰ ਹੈ ਜੀ, ਇਹ ਪ੍ਰਭ ਦਾਸੂਵਾਲ, ਬਲਿੰਦਰ ਡੋਨੀ ਔਰ ਇਹ ਇਸ ਗੈਂਗ ਨਾਲ ਇਹ ਸੰਬੰਧ ਰੱਖਦੇ ਜੀ।
ਕਿੰਨੇ ਲੋਕ ਸੀ ਇਹ?
ਮਨ ਘਨਸ਼ਾਮਪੁਰਾ ਜਿਹੜਾ ਕਿ ਉਹ ਵੀ ਬਾਹਰ ਬੈਠਾ ਆ, ਉਹਦਾ ਇੱਕੋ ਹੀ ਗੈਂਗ ਹੈ, ਔਰ ਇੱਕ ਅਮਰ ਹੈ ਖੱਬੇ ਰਾਜਪੂਤਾਂ ਦਾ। ਇਹ ਜੋ ਚਾਰ ਬੰਦੇ ਆ ਬਾਹਰ ਬੈਠੇ ਗੈਂਗ ਨੂੰ ਚਲਾ ਰਹੇ ਆ, ਇਹਨਾਂ ਦਾ ਇਹ ਸਰਗਰਮ ਮੈਂਬਰ ਸੀਗਾ।
ਸਰ, ਇਹ ਅੱਜ ਮੋਟਰਸਾਈਕਲ ਤੇ ਦੋ ਬੰਦੇ ਸੀ ਕਿ ਇਕੱਲਾ ਹੀ ਸੀ ਜੀ?
ਇਹ ਹੁਣ ਕਿਉਂਕਿ ਉੱਥੇ ਹਨੇਰਾ ਵੀ ਸੀਗਾ ਜੀ, ਇਹ ਸਾਰਾ ਕੋਈ ਇੱਕਦਮ ਹੀ ਇਹ ਸਾਰਾ ਕੁਝ ਇਸ਼ੂ ਹੋਇਆ ਤੇ ਉਹ ਪੁਲਿਸ ਨੇ ਉੱਥੇ ਕਾਫੀ ਸਰਚ ਵੀ ਕੀਤੀ ਆ ਤੇ ਹੋਰ ਅਸੀਂ ਕਲੀਅਰ ਕਰ ਲਾਂਗੇ ਸਾਰਾ ਵੀ ਇਨਸੀਡੈਂਟ।
ਜਿਹੜਾ ਜ਼ਖਮੀ ਹੋਇਆ?
ਸਰ, ਇਹਦੇ ਵਿੱਚ ਕੋਈ ਪੁਲਿਸ EMPLOYE
ਹਾਂ, ਇੱਕ ਪੁਲਿਸ ਮੁਲਾਜ਼ਮ ਸਾਡਾ ਜ਼ਖਮੀ ਹੋਇਆ ਜੀ।
ਉਹ ਕਿੰਨਾ ਕੁ ਇੰਜਰਡ ਹੈ ਜੀ?
ਉਹ ਠੀਕ ਆ ਜੀ, ਉਹਨੂੰ ਰੈਫਰ ਕਰ ਰਹੇ ਆ ਤੇ ਵੈਸੇ ਆਊਟ ਆਫ ਡੇਂਜਰ ਆ, ਪਰ ਫਿਰ ਵੀ ਉਹਨੂੰ ਰੈਫਰ ਕਰ ਰਹੇ ਆ ਉਹਦੇ ਇਲਾਜ ਲਈ ਜੀ।
ਜਿਸ ਤਰੀਕੇ ਨਾਲ ਇਸ ਨੂੰ ਗੋਲੀ ਲੱਗੀ ਜਾਂ ਇਸ ਤਰੀਕੇ ਕਿੰਨਾ ਕੁ ਸਮਝਦੇ ਹੋ ਕਿ ਕ੍ਰਾਈਮ ਨੂੰ ਠੱਲ ਪੈ ਗਈ ਇਹਦੇ ਇਸ ਦੁਨੀਆ ਤੋਂ ਜਾਣ ਨਾਲ?
ਦੇਖੋ, ਮੈਂ ਇਹਦੇ 'ਚ ਪੁਲਿਸ, ਮੈਂ ਪਹਿਲਾਂ ਹੀ ਦੱਸਿਆ ਜੀ, ਪੁਲਿਸ ਵਚਨਬੱਧ ਆ। ਅਸੀਂ ਆਪਣੇ ਪੰਜਾਬ ਦੀ, ਆਪਣੇ ਪੰਜਾਬ ਦੇ ਲੋਕਾਂ ਦੀ ਰੱਖਿਆ ਕਰਨ ਲਈ ਹਮੇਸ਼ਾ ਹੀ ਅਸੀਂ ਡਿਊਟੀ ਦੇ ਪਾਬੰਦ ਆ ਔਰ ਅਸੀਂ ਕਰਾਂਗੇ ਵੀ। ਔਰ ਅਸੀਂ ਜਿੰਨੇ ਵੀ ਕੋਈ ਸ਼ਰਾਰਤੀ ਅਨਸਰ ਆ, ਕੋਈ ਵੀ ਗੈਂਗਸਟਰ ਆ, ਅਸੀਂ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਜ਼ਰੂਰ ਕਰਾਂਗੇ ਜੀ।
ਸਰ, ਦੋਨਾਂ
ਸਰ, ਜਿਹੜਾ ਇਹ ਪੁਲਿਸ EMPLOYE ਜਿਹੜਾ ਉਹ ਕੌਣ ਨੇ?
ਅੰਮ੍ਰਿਤਸਰ ਦਿਹਾਤੀ ਦਾ ਇੱਕ ਕੰਪੋਜੀਟਰ।
ਹਾਂਜੀ, ਉਹ ਹੁਣ ਮੈਂ ਇਸ ਤੋਂ ਬਾਅਦ ਉੱਥੇ ਵੀ ਮੌਕੇ ਤੇ ਜਾ ਰਿਹਾ, ਸਾਡੇ ਐਸਐਸਪੀ ਸਾਹਿਬ ਉੱਥੇ ਹੈਗੇ ਆ ਜੀ, ਤਾਂ ਉਸ ਚੀਜ਼ ਨੂੰ ਵੀ ਅਸੀਂ ਸਾਰਾ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਔਰ ਜਿਹੜੇ ਮੁਲਜ਼ਮ ਆ ਉਹਨਾਂ ਨੂੰ ਵੀ ਅਸੀਂ ਛੇਤੀ ਹੀ ਕਾਨੂੰਨ ਅਨੁਸਾਰ ਸਜ਼ਾ ਦੇਵਾਂਗੇ। ਜਿੰਨੇ ਕਿ ਇਸ ਤੋਂ ਪਹਿਲਾਂ ਗ੍ਰਨੇਡ ਹਮਲੇ ਹੋਏ ਆ, ਸਾਡੇ ਸਾਰੇ 100% ਟਰੇਸ ਹੋ ਚੁੱਕੇ ਆ ਔਰ ਇਹ ਵੀ ਅਸੀਂ ਟਰੇਸ ਕਰਾਂਗੇ।
ਬੱਬਰ ਖਾਲਸਾ ਨੇ ਇਹਦੀ ਜ਼ਿੰਮੇਵਾਰੀ ਵੀ ਲੈ ਲਈ ਹੈ।
ਬੱਬਰ ਖਾਲਸਾ ਇੰਟਰਨੈਸ਼ਨਲ।
ਹਾਂਜੀ, ਮੈਂ ਪੜ੍ਹਿਆ ਜੀ, ਮੈਂ ਉਹੀ ਤੁਹਾਨੂੰ ਦੱਸ ਰਿਹਾ ਕਿ ਇਸ ਤੋਂ ਬਾਅਦ ਮੈਂ ਉੱਥੇ ਜਾ ਰਿਹਾ ਹਾਂ ਔਰ ਪਹਿਲੀਆਂ ਵੀ ਜ਼ਿੰਮੇਵਾਰੀਆਂ ਬੱਬਰ ਖਾਲਸਾ ਨੇ ਹੀ ਲਈਆਂ ਸੀਗੀਆਂ ਔਰ ਇੱਥੇ ਹੀ ਅਸੀਂ ਤੁਹਾਡੇ ਸਾਹਮਣੇ ਰੂਬਰੂ ਹੋ ਕੇ ਉਹ ਬੰਦੇ ਅਸੀਂ ਫੜੇ ਵੀ ਸੀਗੇ ਔਰ ਜ਼ਖਮੀ ਵੀ ਹੋਏ ਸੀਗੇ। ਇਹ ਵੀ ਬੰਦੇ ਅਸੀਂ ਬਹੁਤ ਛੇਤੀ ਹੀ ਸਲਾਖਾਂ ਦੇ ਪਿੱਛੇ ਰੱਖਾਂਗੇ।
ਸਰ, ਬਟਾਲਾ ਕੇਸ ਦੇ ਵਿੱਚ ਦੋਵਾਂ ਪਾਸੋਂ ਕਿੰਨੀਆਂ ਗੋਲੀਆਂ ਚੱਲੀਆਂ ਸਰ ਕੁਛ?
ਇਹ ਭਾਈ ਸਾਹਿਬ ਹੁਣ ਸਾਰਾ ਰਾਤ ਦਾ ਮਸਲਾ ਹੈਗਾ ਜੀ ਸਾਰਾ। ਪਹਿਲੋਂ ਤਾਂ ਇਹੀ ਸੀ ਵੀ ਸਾਡੇ ਪੁਲਿਸ ਪਾਰਟੀ ਸੁਰੱਖਿਅਤ ਰਵੇ, ਫਿਰ ਇਮੀਡੀਏਟਲੀ ਜਿਹੜਾ ਜ਼ਖਮੀ ਹੋਇਆ ਸੀ ਉਹਨੂੰ ਅਸੀਂ ਇਲਾਜ ਲਈ ਇੱਥੇ ਸ਼ਿਫਟ ਕਰਨ।
ਸਰ, ਜਿਹੜਾ ਜ਼ਖਮੀ ਹੋਇਆ ਉਹ ਕੌਣ ਹੈ ਔਰ?
ਮੈਂ ਦੱਸਿਆ ਜੀ, ਉਹਦਾ ਰਣਜੀਤ ਸਿੰਘ ਨਾਮ ਦੱਸਿਆ।
ਨਹੀਂ, ਇਹ ਤੁਹਾਡੇ
ਨਹੀਂ,
ਨਹੀਂ, ਜਿਹੜਾ
ਪੁਲਿਸ
ਪੁਲਿਸ
ਨਹੀਂ, ਮੈਂ
ਜ਼ਖਮੀ ਹੋਇਆ।
ਸ਼ਮੀ, ਸ਼ਰਨਜੀਤ ਸ਼ਮੀ।
ਅਸੀਂ ਨਹੀਂ, ਅਸੀਂ ਨਾਂ ਨਹੀਂ ਉਹਦਾ ਦੱਸਾਂਗੇ ਉਹਦਾ।
ਸਰ, ਜਿਹੜੇ ਗ੍ਰਨੇਡ
ਥੋੜਾ ਸਿਕਿਉਰਿਟੀ ਰੀਜ਼ਨਸ ਕਰਕੇ ਇਹ ਚੀਜ਼ ਹੁੰਦੀ ਹੈ।
ਉਹਦੀ ਕੰਡੀਸ਼ਨ ਕੀ, ਗਨ ਸ਼ਾਟ ਲੱਗਾ ਸਰ?
ਹਮਲੇ ਹੋਏ ਆ ਜੀ, ਹੁਣ ਤੱਕ ਇਨਵੈਸਟੀਗੇਸ਼ਨ ਚ ਹੋਇਆ, ਉਹ ਗ੍ਰਨੇਡ ਜਿਹੜੇ ਸੀ ਉਹ ਪਾਕਿਸਤਾਨ ਤੋਂ ਵਾਲੇ ਸੀ ਜਾਂ ਚਾਈਨਾ ਵਾਲੇ ਸੀ?
ਗਨ ਸ਼ਾਟ ਲੱਗਾ। ਕਿਹੜਾ ਜੀ?
ਜਿਹੜੇ ਗ੍ਰਨੇਡ ਹਮਲੇ ਹੁਣ ਤੱਕ ਹੋਏ ਨੇ, ਉਹ ਗ੍ਰਨੇਡ ਮੇਡ ਇਨ ਕਿੱਥੋਂ ਦੇ ਸੀ?
ਦੇਖੋ, ਇਹ ਗ੍ਰਨੇਡ ਤਾਂ ਪਾਰ ਤੋਂ ਹੀ ਆਉਂਦੇ ਆ ਜੀ, ਇੱਥੋਂ ਪਾਕਿਸਤਾਨ ਤੋਂ ਹੀ ਆਉਂਦੇ ਆ, ਡਰੋਨ ਰਾਹੀਂ ਹੀ ਸਾਰੇ ਇਹ ਗ੍ਰਨੇਡ ਆਏ ਸੀ।
Thank you sir.
Thank you ਜੀ।
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.